ਧੰਨ waheguru ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਲੁਕਦੇ ਪੱਥਰ ਤਾਰੇ। ਪਹਿਲਾ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ। ਹੋ ਸਭਨਾ ਕੀ ਰੇਣੁਕਾ, ਤੁਮ ਆਓ ਹਮਾਰੇ ਪਾਸ। ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬਿਰਾਜਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਡਭਾਗੇ ਹਾਂ ਕਿ ਹਰ ਰੋਜ਼ ਦੀ ਤਰ੍ਹਾਂ ਉਹਨਾਂ ਇਤਿਹਾਸ ਦੇ ਵਰਕਿਆਂ ਨੂੰ ਯਾਦ ਕਰਦੇ ਹਾਂ, ਆਪਣੇ ਗੌਰਵਮਈ ਇਤਿਹਾਸ ਦੇ ਨਾਲ ਜੁੜਦੇ ਹਾਂ, ਜਿਨ੍ਹਾਂ ਦੀਆਂ ਉਮਰਾਂ ਭਾਵੇਂ ਘੱਟ ਸਨ, ਸਰੀਰਕ ਤੌਰ ਤੇ ਛੋਟੇ ਸਨ, ਬਚਪਨ ਸੀ, ਪਰ ਗੁਰੂ ਪਿਆਰੀ ਸਾਧ ਸੰਗਤ ਜੀਓ, ਅੰਦਰ ਦਾ ਜੋ ਸਤਿਗੁਰਾਂ ਜੀ ਨੇ ਬਖਸ਼ੇ ਹੌਸਲੇ ਸਨ, ਕਿਉਂਕਿ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਬਾਬੇ ਦੀਆਂ ਕਹਾਣੀਆਂ, ਬਜ਼ੁਰਗਾਂ ਦੀਆਂ ਕਹਾਣੀਆਂ, ਸਾਖੀਆਂ ਬੱਚਿਆਂ ਨੂੰ, ਪੁੱਤਾਂ ਨੂੰ ਸੁਪੁੱਤਰ ਬਣਾ ਦਿੰਦੀ ਹੈ। ਪੁੱਤਰ ਤਾਂ ਹੁੰਦੇ ਨੇ, ਪਰ ਸੁਪੁੱਤਰ ਚੰਗੇ ਲਾਇਕ ਬਣਾ ਦਿੰਦੀ ਹੈ। ਇਸੇ ਤਰ੍ਹਾਂ ਹੀ ਗੁਰੂ ਪਿਆਰੇ ਸਾਧ ਸੰਗਤ ਜੀਓ, ਅਸੀਂ ਵੀ ਹਰ ਰੋਜ਼ ਆਪਣੇ ਬਾਬਿਆਂ ਦੀਆਂ ਕਹਾਣੀਆਂ, ਸਾਹਿਬਜ਼ਾਦਿਆਂ ਦੀਆਂ ਸਾਖੀਆਂ ਦੇ ਨਾਲ, ਇਤਿਹਾਸ ਦੇ ਨਾਲ ਜੁੜਦੇ ਹਾਂ, ਜੋ ਕਿ ਉਹਨਾਂ ਨੇ ਇਹਨਾਂ ਦਿਨਾਂ ਦੇ ਵਿੱਚ ਆਪਣੇ ਸਰੀਰ ਦੇ ਉੱਤੇ ਤਸੀਹੇ ਝੱਲ ਕੇ ਸਾਨੂੰ ਮੁਗਲ ਰਾਜ ਤੋਂ ਆਜ਼ਾਦ ਕਰਾਇਆ ਅਤੇ ਅਣਖ ਦੇ ਨਾਲ ਜਿਉਣਾ ਸਿਖਾਇਆ। ਸੋ ਆਓ ਲੜੀਵਾਰ ਇਤਿਹਾਸ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਸਤਿਗੁਰਾਂ ਜੀ ਨੂੰ ਝੁਕਾਈਏ ਸੀਸ, ਪਿਆਰ ਸਹਿਤ ਆਖਣਾ ਕਰੋ ਜੀ, waheguru ਜੀ ਕਾ ਖ਼ਾਲਸਾ, waheguru ਜੀ ਕੀ ਫ਼ਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੇ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਸਰਵਣ ਕੀਤਾ ਸੀ, ਵਜ਼ੀਰ ਖਾਨ ਬੜਾ ਗੁੱਸੇ ਦੇ ਵਿੱਚ ਹੈ। ਉਸ ਦੇ ਕੋਲ ਗੰਗੂ ਬ੍ਰਾਹਮਣ ਆਉਂਦਾ ਹੈ, ਮਾਨੀ ਖਾਨ, ਜਾਨੀ ਖਾਨ ਆਉਂਦੇ ਨੇ, ਆ ਕੇ ਦੱਸਦੇ ਨੇ ਕਿ ਸਾਡੇ ਕੋਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਬੱਚੇ ਤੇ ਮਾਤਾ ਜੀ ਨੇ। ਆਪ ਜੀ ਜਾਣੂ ਹੋ ਕਿ ਬੱਚਿਆਂ ਨੂੰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੂੰ ਕੈਦ ਕਰ ਲਿਆ ਜਾਂਦਾ ਹੈ। ਕੈਦ ਕਰਕੇ ਠੰਡੇ ਬੁਰਜ ਦੇ ਵਿੱਚ, ਜਿਸ ਦੀ ਉਚਾਈ ਇੱਕ ਸੌ ਚਾਲੀ ਫੁੱਟ ਹੈ, ਜਿਹੜਾ ਕਿ ਗਰਮੀ ਦੇ ਮੌਸਮ ਦੇ ਅੰਦਰ ਗੁਰੂ ਪਿਆਰੇ ਸਾਧ ਸੰਗਤ ਜੀਓ ਚੇਤੇ ਰੱਖਣਾ, ਜੇਠ ਹਾੜ ਦੀ ਰੁੱਤ ਦੇ ਵਿੱਚ ਜਦੋਂ ਦਿੱਲੀ ਤੋਂ ਲਾਹੌਰ ਨੂੰ, ਲਾਹੌਰ ਤੋਂ ਦਿੱਲੀ ਨੂੰ ਨਵਾਬ ਜਾਇਆ ਕਰਦੇ ਸਨ, ਉਸ ਠੰਡੇ ਬੁਰਜ ਦੇ ਵਿੱਚ ਬੈਠ ਕੇ ਜੇਠ ਹਾੜ ਦੀ ਗਰਮੀ ਦੇ ਵਿੱਚ ਵਜ਼ੀਰ ਖਾਨ ਵੱਲੋਂ ਉਹਨਾਂ ਦੀ ਆਓ ਭਗਤ ਕੀਤੀ ਜਾਂਦੀ ਸੀ ਤੇ ਉਸੇ ਹੀ ਠੰਡੇ ਬੁਰਜ ਦੇ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਮਾਤਾ ਜੀ ਤੇ ਛੋਟੇ ਲਾਲਾ ਨੂੰ ਰੱਖਿਆ ਗਿਆ ਕਿ ਇਹਨਾਂ ਨੂੰ ਤਸੀਹੇ ਦਿੱਤੇ ਜਾਣ, ਇਹਨਾਂ ਨੂੰ ਤਸੀਹੇ ਦੇਵਾਂਗੇ ਸ਼ਾਇਦ ਇਹ ਈਨ ਮੰਨ ਲੈਣਗੇ। ਆਪ ਜੀ ਨੇ ਕੱਲ੍ਹ ਜੋ ਕਚਹਿਰੀ ਦੇ ਵਿੱਚ ਪੇਸ਼ੀ ਪਈ ਸਾਹਿਬਜ਼ਾਦਿਆਂ ਦੀ, ਉਹ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਅਸੀਂ ਸਰਵਣ ਕੀਤਾ। ਤੇ ਗੁਰੂ ਪਿਆਰੇ ਸਾਧ ਸੰਗਤ ਜੀਓ, ਵਾਪਸ ਜੋ ਰਾਤ ਬੀਤ ਗਈ ਹੈ ਤੇ ਅੱਜ ਵੀ ਇੱਕ ਪੇਸ਼ੀ ਜਿਹੜੀ ਲੱਗਣੀ ਹੈ, ਆਪਾਂ ਨੇ ਉਹਦੀ ਵਿਚਾਰ ਕਰਨੀ ਹੈ। ਜਿਹੜੀ ਰਾਤ ਬੀਤੀ ਹੈ, ਗੁਰੂ ਪਿਆਰੇ ਸਾਧ ਸੰਗਤ ਜੀਓ, ਭਾਈ ਮੋਤੀ ਰਾਮ ਮਹਿਰਾ ਜੀ ਮਾਤਾ ਜੀ ਦੇ ਕੋਲ ਦੁੱਧ ਲੈ ਕੇ ਆਏ। ਕਹਿਣ ਲੱਗੇ, ਇੱਕ ਦੁੱਧ ਦਾ ਗੜਬਾ ਹਾਜ਼ਰ ਹੈ, ਆਪ ਛਕੋ ਤੇ ਛਕਾਓ ਲਾਲਾ ਨੂੰ। ਹੇ ਮਾਤਾ ਜੀ, ਮੈਂ ਗਰੀਬੜਾ, ਜਿੰਨੀ ਵੀ ਮੇਰੇ ਕੋਲ ਤੁਹਾਡੀ ਮਦਦ ਹੋ ਸਕਦੀ ਹੈ ਮੈਂ ਕਰਾਂਗਾ, ਕਿਰਪਾ ਕਰਕੇ ਮੇਰੇ ਗਰੀਬ ਦਾ ਦੁੱਧ ਪੀਣਾ ਕਰੋ, ਮੇਰੀ ਸੇਵਾ ਨੂੰ ਪ੍ਰਵਾਨ ਕਰੋ। ਗੁਰੂ ਪਿਆਰੇ ਸਾਧ ਸੰਗਤ ਜੀਓ, ਮਾਤਾ ਜੀ ਕਹਿਣ ਲੱਗੇ, ਮੋਤੀ ਰਾਮ ਮਹਿਰਾ ਜੀ, ਤੁਹਾਨੂੰ ਪਤਾ ਹੈ ਜਿਹੜੇ ਤੁਸੀਂ ਮੈਨੂੰ ਦੁੱਧ ਪਿਲਾ ਰਹੇ ਹੋ, ਮੇਰੇ ਬੱਚਿਆਂ ਨੂੰ ਦੁੱਧ ਪਿਲਾ ਰਹੇ ਹੋ, ਇਸ ਦੇ ਬਦਲੇ ਦੇ ਵਿੱਚ ਤੁਹਾਨੂੰ ਮੁਗਲਾਂ ਨੇ ਕੀ ਦੇਣਾ ਹੈ, ਸਰਕਾਰ ਨੇ ਕੀ ਦੇਣਾ ਹੈ? ਇੰਨਾ ਤੂੰ ਸਾਨੂੰ ਦੁੱਧ ਨਹੀਂ ਪਿਲਾਣਾ ਜਿੰਨਾ ਇਹਨਾਂ ਮੁਗਲਾਂ ਨੇ ਤੁਹਾਡਾ ਲਹੂ ਕੱਢ ਲੈਣਾ ਹੈ। ਗੁਰੂ ਪਿਆਰੇ ਸਾਧ ਸੰਗਤ ਜੀਓ, ਉਹ ਪਿਆਰਾ ਕਹਿਣ ਲੱਗਾ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੇਰੇ ਮੈਨੂੰ ਮਾਰ ਦਿੱਤਾ ਜਾਵੇ, ਮੇਰੇ ਪਰਿਵਾਰ ਨੂੰ ਮਾਰ ਦਿੱਤਾ ਜਾਵੇ, ਮੇਰੇ ਬੱਚਿਆਂ ਨੂੰ ਮਾਰ ਦਿੱਤਾ ਜਾਵੇ, ਮਾਤਾ ਜੀ ਮੈਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ, ਪਰ ਤੁਸੀਂ ਇੰਨੀ ਠੰਡ ਦੇ ਵਿੱਚ ਇੰਨੇ ਦਿਨ ਤੋਂ ਭੁੱਖੇ ਪਿਆਸੇ ਹੋ, ਜੇ ਤੁਸੀਂ ਇਹ ਦੁੱਧ ਪ੍ਰਵਾਨ ਕਰੋਗੇ ਤਾਂ ਮੈਂ ਆਪਣਾ ਪਰਿਵਾਰ ਵੀ ਵਾਰ ਦੇਵਾਂਗਾ, ਜਦ ਵੀ ਇਹ ਸੇਵਾ ਬਹੁਤ ਘੱਟ ਹੈ। ਗੁਰੂ ਪਿਆਰੇ ਸਾਧ ਸੰਗਤ ਜੀਓ, ਭਾਈ ਮੋਤੀ ਰਾਮ ਮਹਿਰਾ ਜੀ ਮਾਤਾ ਜੀ ਨੂੰ ਤੇ ਬੱਚਿਆਂ ਨੂੰ ਦੁੱਧ ਪਿਲਾ ਕੇ ਚਲੇ ਜਾਂਦੇ ਨੇ ਅਤੇ ਫਿਰ ਮਾਤਾ ਗੁਜਰ ਕੌਰ ਜੀ ਦੋਵੇਂ ਬੱਚਿਆਂ ਨੂੰ ਕਹਿੰਦੇ ਹਨ ਕਿ ਆਓ ਪੁੱਤਰੋ, ਆਓ ਸਾਹਿਬਜ਼ਾਦਿਓ, ਮੈਂ ਤੁਹਾਨੂੰ ਨਿੱਘ ਦੇਵਾਂ। ਗੁਰੂ ਪਿਆਰੇ ਸਾਧ ਸੰਗਤ ਜੀਓ, ਬਾਬਾ ਜੀ, ਬਾਬਾ ਜੋ ਜੋਰਾਵਰ ਸਿੰਘ ਜੀ ਕਹਿਣ ਲੱਗੇ, ਮਾਤਾ ਤੁਸੀਂ ਕਿਉਂ ਝੂਠ ਬੋਲਦੇ ਹੋ? ਇੱਥੇ ਨਾ ਸਾਡੇ ਕੋਲ ਲੱਕੜਾਂ ਨੇ, ਨਾ ਕੋਈ ਵਧੀਆ ਕੱਪੜਾ ਹੈ, ਕੇਵਲ ਤਾਂ ਕੇਵਲ ਜਗ ਰਿਹਾ ਇੱਕ ਛੋਟਾ ਜਿਹਾ ਦੀਵਾ, ਇੱਕ ਦੀਪਕ ਜਗ ਰਿਹਾ ਹੈ, ਤੁਸੀਂ ਸਾਨੂੰ ਕਾਹਦੇ ਨਾਲ ਨਿੱਘ ਦਿਓਗੇ? ਗੁਰੂ ਪਿਆਰੇ ਸਾਧ ਸੰਗਤ ਜੀਓ, ਮਾਤਾ ਜੀ ਕਹਿਣ ਲੱਗੇ, ਪੁੱਤਰੋ ਅੱਜ ਮੈਂ ਤੁਹਾਨੂੰ ਨਿੱਘ ਦਵਾਂਗੀ ਤੁਹਾਡੇ ਪੜਦਾਦੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਤੱਤੀ ਤਵੀ ਦਾ। ਅੱਜ ਮੈਂ ਤੁਹਾਨੂੰ ਨਿੱਘ ਦਵਾਂਗੀ ਭਾਈ ਦਿਆਲਾ ਜੀ ਨੂੰ ਜਿਸ ਦੇਗ ਦੇ ਵਿੱਚ ਉਬਾਲਿਆ ਗਿਆ ਸੀ ਉਸ ਦੇਗ ਦਾ। ਅੱਜ ਮੈਂ ਤੁਹਾਨੂੰ ਨਿੱਘ ਦਵਾਂਗੀ ਜਦੋਂ ਤੁਹਾਡੇ ਭਾਈ ਸਤੀ ਦਾਸ ਜੀ ਨੂੰ, ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਦੀਆਂ ਸਾਖੀਆਂ ਸੁਣਾ ਕੇ, ਉਹਨਾਂ ਦੀਆਂ ਵਾਰਤਾਲਾਪ ਸੁਣਾ ਕੇ, ਤੁਹਾਡੇ ਦਾਦੇ ਦੀਆਂ ਸਾਖੀਆਂ ਸੁਣਾ ਕੇ ਤੁਹਾਨੂੰ ਮੈਂ ਉਹਨਾਂ ਦਾ ਨਿੱਘ ਦਵਾਂਗੀ। ਅਜਿਹਾ ਉਹ ਨਿੱਘ ਹੋਵੇਗਾ, ਉਹ ਠੰਡ ਨੂੰ ਤਾਂ ਦੂਰ ਕਰੇਗਾ, ਪਰ ਤੁਹਾਡੇ ਅੰਦਰ ਨੂੰ ਇੰਨਾ ਮਜ਼ਬੂਤ ਕਰ ਦੇਵੇਗਾ, ਤੁਸੀਂ ਕੱਲ ਨੂੰ ਸੂਬੇ ਦੀ ਕਚਹਿਰੀ ਦੇ ਵਿੱਚ ਜਦੋਂ ਜਾਓਗੇ ਤੁਸੀਂ ਆਪਣਾ ਆਪ ਤਾਂ ਮਿਟਾ ਲਓਗੇ, ਪਰ ਉਹਨਾਂ ਦੇ ਅੱਗੇ ਝੁਕੋਗੇ ਨਹੀਂ। ਆਖੋ ਸਤਿਨਾਮ ਸ੍ਰੀ ਗੁਰੂ। ਪਿਆਰੀ ਸਾਧ ਸੰਗਤ ਜੀ, ਉਸ ਸਮੇਂ ਮਾਤਾ ਜੀ ਨੇ ਬੱਚਿਆਂ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਹੀਦੀ ਦੱਸੀ, ਭਾਈ ਦਿਆਲਾ ਜੀ ਦੀ ਸ਼ਹੀਦੀ ਦੱਸੀ, ਭਾਈ ਮਤੀ ਦਾਸ ਜੀ ਦੀ, ਭਾਈ ਸਤੀ ਦਾਸ ਜੀ ਦੀ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹੀਦੀ ਬਾਰੇ ਦੱਸਿਆ। ਸਵੇਰ ਹੋਈ ਹੈ, ਨਿਤਨੇਮ ਕੀਤਾ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀਓ, ਮਾਤਾ ਨੇ ਫੇਰ ਬੱਚਿਆਂ ਨੂੰ ਬੜੇ ਪਿਆਰ ਦੇ ਨਾਲ ਤਿਆਰ ਕੀਤਾ, ਸਿਪਾਹੀ ਲੈਣ ਆਏ ਨੇ। ਅੱਜ ਫੇਰ ਮਾਤਾ ਕਹਿੰਦੀ ਹੈ ਕਿ ਭਾਈ ਮੈਂ ਆਪਣੇ ਪੋਤਿਆਂ ਦੇ ਨਾਲ ਜਾਣਾ ਹੈ, ਮੈਂ ਬੱਚਿਆਂ ਦੇ ਨਾਲ ਜਾਣਾ ਹੈ, ਇਹਨਾਂ ਦੀ ਕਾਹਦੀ ਪੇਸ਼ੀ ਹੈ? ਉਹ ਸਿਪਾਹੀ ਕਹਿਣ ਲੱਗੇ, ਮਾਤਾ ਅਸੀਂ ਹੁਕਮ ਦੇ ਬੱਝੇ ਹੋਏ ਆ, ਸਾਨੂੰ ਇਹ ਹੁਕਮ ਹੋਇਆ ਏ ਕਿ ਅਸੀਂ ਕੇਵਲ ਬੱਚਿਆਂ ਨੂੰ ਲੈਣ ਆਏ ਹਾਂ। ਤੇ ਗੁਰੂ ਪਿਆਰੀ ਸਾਧ ਸੰਗਤ ਜੀ ਉੱਥੇ ਹੀ ਦੋਵੇਂ ਸਾਹਿਬਜ਼ਾਦੇ ਜਾਂਦੇ ਨੇ। ਜਦੋਂ ਰਸਤੇ ਦੇ ਵਿੱਚ ਜਾ ਰਹੇ ਨੇ ਤਾਂ ਤਿੰਨ ਦੁਕਾਨਾਂ, ਇਤਿਹਾਸ ਲਿਖਦਾ ਹੈ ਕਿ ਤਿੰਨ ਦੁਕਾਨਾਂ ਲਗਾਈਆਂ ਗਈਆਂ ਮੁਗਲਾਂ ਦੇ ਕੋਲੋਂ, ਵਜ਼ੀਰ ਖਾਨ ਦੇ ਵੱਲੋਂ। ਇੱਕ ਖਿਡੌਣਿਆਂ ਦੀ ਦੁਕਾਨ, ਇੱਕ ਸ਼ਾਸਤਰਾਂ ਦੀ ਦੁਕਾਨ, ਇੱਕ ਪਕਵਾਨਾਂ ਦੀ ਮਠਿਆਈ ਦੀ ਦੁਕਾਨ ਜਿਹੜੀ ਲਗਾਈ ਗਈ ਕਿ ਦੇਖਦੇ ਆ ਕਿ ਬੱਚੇ ਖਿਡੌਣਿਆਂ ਦੇ ਵੱਲ ਜ਼ਿਆਦਾ ਦੌੜਦੇ ਨੇ, ਇਹ ਕਈ ਦਿਨ ਤੋਂ ਭੁੱਖੇ ਨੇ, ਇਹ ਪਿਆਸੇ ਨੇ, ਇਹ ਮਠਿਆਈਆਂ ਵੱਲ ਦੌੜਨਗੇ, ਇਹ ਖਾਣਗੇ, ਇਹ ਪੀਣਗੇ। ਜਦੋਂ ਇਹਨਾਂ ਨੇ ਸਾਡਾ ਜਿਹੜਾ ਜਾਲ ਵਿਛਾਇਆ, ਇਸ ਦੇ ਵਿੱਚ ਫਸ ਗਏ, ਅਸੀਂ ਉਸ ਟਾਈਮ ਹੀ ਉਸ ਟਾਈਮ ਹੀ ਅੱਲਾਹੂ ਅਕਬਰ ਦੇ ਨਾਅਰੇ ਲਾ ਦੇਵਾਂਗੇ। ਉਦੋਂ ਹੀ ਅਸੀਂ ਤਾੜੀਆਂ ਵਜਾ ਦੇਵਾਂਗੇ ਕਿ ਸਾਡਾ ਦਿੱਤਾ ਹੋਇਆ ਭੋਜਨ ਇਹਨਾਂ ਨੇ ਛਕ ਲਿਆ। ਇਹ ਖਿਡੌਣਿਆਂ ਦੇ ਵਿੱਚ ਮਸਤ ਹੋ ਜਾਣਗੇ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਭੁੱਲ ਜਾਣਗੇ ਤੇ ਸਾਡੇ ਏਨ ਇਹ ਮੰਨ ਲੈਣਗੇ। ਗੁਰੂ ਪਿਆਰੇ ਸਾਧ ਸੰਗਤ ਜੀਓ, ਜਦੋਂ ਦੋ ਦੁਕਾਨਾਂ ਛੱਡ ਕੇ ਤੀਜੀ ਦੁਕਾਨ ਸੀ ਜਿਹੜੀ ਹਥਿਆਰਾਂ ਦੀ, ਜਿਸ ਦੇ ਵਿੱਚ ਨੇਜੇ, ਤਲਵਾਰਾਂ, ਢਾਲਾਂ, ਭਾਲੇ, ਖੰਜਰਾਂ ਆਦਿ ਪਏ ਸਨ, ਉਹਨਾਂ ਨੂੰ ਜਾ ਕੇ ਸਾਹਿਬਜ਼ਾਦਿਆਂ ਨੇ ਹੱਥ ਪਾਇਆ। ਉਸੇ ਟਾਈਮ ਹੀ ਵਜ਼ੀਰ ਖਾਨ ਅੰਦਰ ਤੋਂ ਹਿੱਲ ਗਿਆ। ਗੁਰੂ ਪਿਆਰੇ ਸਾਧ ਸੰਗਤ, ਉਸ ਨੂੰ ਤੁਰਤੜੀ ਆ ਗਈ ਕਿ ਮੈਂ ਤਾਂ ਕਿਹਾ ਸੀ ਕਿ ਇਹ ਖਿਡੌਣਿਆਂ ਨੂੰ ਚੁੱਕਣਗੇ, ਇਹ ਮਠਿਆਈਆਂ ਖਾਣਗੇ, ਇਹ ਪਕਵਾਨ ਖਾਣਗੇ, ਪਰ ਇਹ ਤਾਂ ਸਾਰਾ ਕੁਝ ਉਲਟ ਹੋ ਗਿਆ। ਇੰਨੀ ਅਣਖ, ਇੰਨਾ ਜ਼ੋਰ ਇਹਨਾਂ ਦੇ ਵਿੱਚ ਕਿੱਥੋਂ ਆਇਆ? ਵੱਡਿਆਂ ਨੂੰ ਜਦੋਂ ਬਜ਼ੁਰਗ ਹੋ ਜਾਣ ਉਹਨਾਂ ਨੂੰ ਸਮਝਾਇਆ ਜਾ ਸਕਦਾ ਹੈ, ਛੋਟੇ ਬੱਚਿਆਂ ਨੂੰ ਛੇਤੀ ਆਪਣੀਆਂ ਗੱਲਾਂ ਦੇ ਵਿੱਚ ਲਿਆਇਆ ਜਾ ਸਕਦਾ ਹੈ। ਗੁਰੂ ਪਿਆਰੇ ਸਾਧ ਸੰਗਤ, ਕਿੰਨੀਆਂ ਘਟਨਾ ਪੜ੍ਹਦੇ ਹਾਂ ਅਸੀਂ ਅਖਬਾਰਾਂ ਦੇ ਵਿੱਚ, ਇੰਟਰਨੈਟ ਦੇ ਰਾਹੀਂ ਕਿ ਬੱਚੇ ਨੂੰ ਚਾਕਲੇਟ ਦੇ ਬਹਾਨੇ ਕੋਈ ਚੁੱਕ ਲੈ ਗਿਆ, ਛੋਟੀ ਉਮਰ ਦੇ ਵਿੱਚ ਕੋਈ ਪਾਸੇ ਪਾਸੇ ਕਰ ਦਿੱਤਾ, ਕੋਈ ਲਾਲਚ ਦਿੱਤਾ ਬੱਚੇ ਨੂੰ, ਕੋਈ ਚੁੱਕ ਲੈ ਗਿਆ, ਪਤਾ ਨ ਸਨ। ਅਕਸਰ ਅਸੀਂ ਬਾਬੇ ਕਿਉਂ ਕਹਿੰਦੇ ਆ? ਬਾਬਾ ਜੁਝਾਰ ਸਿੰਘ ਨੂੰ, ਬਾਬਾ ਫਤਿਹ ਸਿੰਘ ਜੀ ਨੂੰ, ਬਾਬਾ ਜੋਰਾਵਰ ਸਿੰਘ ਜੀ ਨੂੰ। ਬਾਬੇ ਦਾ ਅਰਥ ਕੀ ਹੈ, ਮੀਨਿੰਗ ਕੀ ਹੈ? ਇਸ ਸ਼ਬਦ ਦਾ ਬਹੁਤ ਡੂੰਘਾ ਅਰਥ ਹੈ ਗੁਰੂ ਪਿਆਰੇ ਸਾਧ ਸੰਗਤ ਜੀਓ। ਬਾਬਾ ਅਕਸਰ ਉਸ ਨੂੰ ਕਿਹਾ ਜਾਂਦਾ ਹੈ ਜਿਸ ਨੇ ਆਪਣੀ ਬਚਪਨ ਤੋਂ ਲੈ ਕੇ ਜਵਾਨੀ ਸਾਰੀ ਜਿਹੜੀ ਉਮਰ ਹੈ ਉਹ ਕੱਢ ਦਿੱਤੀ, ਚੰਗੇ ਕੰਮ ਕੀਤੇ ਹੋਣ। ਜਿਹੜਾ ਬਜ਼ੁਰਗ ਅਵਸਥਾ ਦੇ ਵਿੱਚ ਆ ਜਾਵੇ, ਬੁਢਾਪੇ ਦੇ ਵਿੱਚ ਆ ਜਾਵੇ, ਉਹਨਾਂ ਨੂੰ ਬਾਬੇ ਕਿਹਾ ਜਾਂਦਾ ਹੈ। ਪਰ ਇੱਥੇ ਤਾਂ ਨੌ ਨੌ ਸਾਲ ਤੇ ਪੰਜ ਸਾਲ ਦੀ ਉਮਰ ਹੈ, ਸੱਤ ਸਾਲ ਦੀ ਉਮਰ ਹੈ, ਉਹਨਾਂ ਨੂੰ ਵੀ, ਛੋਟੀ ਉਮਰ ਵਾਲਿਆਂ ਨੂੰ ਵੀ ਬਾਬੇ ਆ ਬਾਬੇ ਆ ਜਿਹੜਾ ਬਾਬਾ ਸ਼ਬਦ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ ਹੈ। ਕਿਉਂ? ਕਿਉਂਕਿ ਉਮਰਾਂ ਭਾਵੇਂ ਛੋਟੀਆਂ ਨੇ, ਕਾਰਨਾਮੇ ਜਿਹੜੇ, ਕੰਮ ਨੇ ਜਿਹੜੇ, ਉਹ ਵੱਡਿਆਂ ਵਾਲੇ ਨੇ, ਬਜ਼ੁਰਗਾਂ ਵਾਲੇ ਨੇ। ਗੁਰੂ ਪਿਆਰੇ ਸਾਧ ਸੰਗਤ, ਕਈ ਵਾਰ ਦੁਨਿਆਵੀ ਮਨੁੱਖ ਆਪਣਾ ਬਚਪਨ ਵੀ, ਜਵਾਨੀ ਵੀ, ਬੁਢਾਪਾ ਵੀ ਰੋਲ ਦਿੰਦਾ ਹੈ। ਕਿਉਂ? ਸਾਰੀ ਉਮਰ ਵਿਕਾਰਾਂ ਦੇ ਵਿੱਚ ਕੱਢ ਦਿੰਦਾ ਹੈ। ਕਈ ਬਜ਼ੁਰਗਾਂ ਨੂੰ ਤਾਂ ਇਹ ਸ਼ਬਦ ਸ਼ੋਭਦਾ ਹੀ ਨਹੀਂ ਕਿ ਉਹਨਾਂ ਨੂੰ ਬਾਬਾ ਆਖਿਆ ਜਾਵੇ। ਕੋਈ ਚੰਗੀ ਉਹਨਾਂ ਦੇ ਕੋਲੋਂ ਸਲਾਹ ਨਹੀਂ ਲਿੱਤੀ ਜਾ ਸਕਦੀ, ਕੋਈ ਉਹਨਾਂ ਦੇ ਕੋਲੋਂ ਚੰਗਾ ਗੁਣ ਨਹੀਂ ਲਿਆ ਜਾ ਸਕਦਾ। ਦਿਲ ਕਰਦਾ ਹੈ ਕਿ ਉਹਨਾਂ ਕੋਲੋਂ ਦੂਰ ਹੀ ਰਹੀਏ। ਘਰ ਦੇ ਵਿੱਚ ਪੋਤੇ ਪੋਤੀਆਂ ਨੂੰ ਵੀ ਕਈ ਵਾਰ ਜਦੋਂ ਉਹਨਾਂ ਦੇ ਦਾਦਾ ਜੀ, ਬਾਬਾ ਜੀ ਸ਼ਰਾਬੀ ਹੋਣ ਇੱਕ ਨੰਬਰ ਦੇ, ਬੇਕਾਰ ਹੀ ਹੋਣ, ਕਈ ਵਾਰ ਮਾਤਾ ਪਿਤਾ ਆਪਣੇ ਉਸ ਪਿਤਾ ਦੇ ਬਜ਼ੁਰਗ ਦੇ ਕੋਲ ਜਾਣ ਤੋਂ ਮਨਾ ਕਰ ਦਿੰਦੇ ਨੇ ਕਿ ਭਾਈ ਬੱਚੋ ਉਹਦੇ ਕੋਲ ਨਹੀਂ ਜਾਣਾ, ਉਹਦੇ ਤੋਂ ਸ਼ਰਾਬ ਦੀ ਬਦਬੂ ਆਉਂਦੀ ਹੈ, ਉਹ ਚੰਗੇ ਨਹੀਂ ਹਨ। ਪਰ ਗੁਰੂ ਪਿਆਰੇ ਸਾਧ ਸੰਗਤ ਇੱਥੇ ਛੋਟੀ ਉਮਰਾਂ ਦੇ ਨਾਲ ਬਾਬਾ ਸ਼ਬਦ ਲੱਗ ਰਿਹਾ ਹੈ, ਕਿਉਂਕਿ ਉਮਰਾਂ ਭਾਵੇਂ ਛੋਟੀਆਂ ਨੇ ਪਰ ਜਿਹੜੇ ਕਾਰਨਾਮੇ ਨੇ, ਹੌਸਲੇ ਨੇ, ਉਹ ਵੱਡਿਆਂ ਵਾਲੇ ਨੇ, ਜਿਹੜੀਆਂ ਗੱਲਾਂ ਨੇ ਉਹ ਵੱਡਿਆਂ ਵਾਲੀਆਂ ਨੇ, ਬਜ਼ੁਰਗਾਂ ਵਾਲੀਆਂ ਨੇ, ਬਾਬੇ ਵਾਲੀਆਂ ਨੇ। ਤਾਂ ਤੇ ਗੁਰੂ ਪਿਆਰੇ ਸਾਧ ਸੰਗਤ ਜੀਓ ਉਸ ਸਮੇਂ ਫਿਰ ਕਚਹਿਰੀ ਲਗਾਈ ਗਈ, ਤਸੀਹੇ ਦਿੱਤੇ ਗਏ, ਸਮਝਾਇਆ ਗਿਆ ਪਿਆਰ ਦੇ ਨਾਲ, ਗੁੱਸੇ ਦੇ ਨਾਲ ਡਰਾਇਆ ਗਿਆ, ਧਮਕਾਇਆ ਗਿਆ। ਤੇ ਉੱਥੇ ਹੀ ਗੁਰੂ ਪਿਆਰੇ ਸਾਧ ਸੰਗਤ ਜੀਓ ਨਾਹਨ ਖਾਨ ਦਾ ਭਰਾ, ਜਿਸ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਦੋਂ ਉਹ ਪੌੜੀ ਲਾ ਕੇ ਚਮਕੌਰ ਦੀ ਗੜ੍ਹੀ ਉੱਤੇ ਚੜ੍ਹਨ ਲੱਗਿਆ, ਨਾਹਨ ਖਾਨ ਮਲੇਰਕੋਟਲੇ ਦਾ ਸੀ, ਸ਼ੇਰ ਮੁਹੰਮਦ ਖਾਨ ਦਾ ਭਰਾ। ਗੁਰੂ ਪਿਆਰੇ ਸਾਧ ਸੰਗਤ ਜਦੋਂ ਨਾਹਨ ਖਾਨ ਚਮਕੌਰ ਸਾਹਿਬ ਦੇ ਪੌੜੀ ਲਾ ਕੇ ਚੜ੍ਹਨ ਲੱਗਿਆ ਤਾਂ ਸਤਿਗੁਰਾਂ ਨੇ ਇੱਕ ਹੀ ਤੀਰ ਦੇ ਨਾਲ ਉਹਦਾ ਉੱਥੇ ਹੀ ਉਸ ਨੂੰ ਖਤਮ ਕਰ ਦਿੱਤਾ। ਤੇ ਉੱਥੇ ਹੀ ਗੁਰੂ ਪਿਆਰੇ ਸਾਧ ਸੰਗਤ ਜੀਓ ਵਜ਼ੀਰ ਖਾਨ ਸੁੱਚਾ ਨੰਦ ਹੈ ਜਿਹੜਾ, ਸੁੱਚਾ ਨੰਦ ਨੇ ਸਿੱਖ ਕੌਮ ਨੇ ਉਸ ਨੂੰ ਝੂਠਾ ਨੰਦ ਦਾ ਜਿਹੜਾ ਖਿਤਾਬ ਦਿੱਤਾ ਹੋਇਆ ਹੈ। ਤੇ ਗੁਰੂ ਪਿਆਰੇ ਸਾਧ ਸੰਗਤ ਜੀ ਜਿਨ੍ਹਾਂ ਨੇ ਕੁਝ ਨਾ ਕੁਝ ਬੱਚਿਆਂ ਵਾਸਤੇ ਕੀਤਾ, ਸਾਹਿਬਜ਼ਾਦਿਆਂ ਵਾਸਤੇ ਕੀਤਾ, ਉਹਨਾਂ ਦੀ ਕੁਛ ਨਾ ਕੁਛ ਮਦਦ ਕੀਤੀ। ਭਾਵੇਂ ਕੁੰਮੇ ਮਾਸਕੇ ਦੇ ਘਰ ਦੇ ਵਿੱਚ ਇੱਕ ਦਿਨ ਰਹੇ ਸਨ, ਪਰ ਅੱਜ ਗੁਰੂ ਪਿਆਰੇ ਸਾਧ ਸੰਗਤ ਜੀ ਕਿੱਡਾ ਵੱਡਾ ਇਤਿਹਾਸਕ ਗੁਰਦੁਆਰਾ ਉਹਨਾਂ ਦੇ ਸਥਾਨ ਤੇ ਬਣਿਆ ਹੋਇਆ ਹੈ। ਇਸੇ ਤਰ੍ਹਾਂ ਹੀ ਬੀਬੀ ਸ਼ਰਨ ਕੌਰ ਜੀ ਨੂੰ ਕੋਈ ਜਾਣਦਾ ਹੀ ਨਹੀਂ ਸੀ, ਪਰ ਜਦੋਂ ਉਹਨਾਂ ਬਾਰੇ ਇਤਿਹਾਸ ਲਿਖਿਆ ਗਿਆ, ਉਹ ਇਤਿਹਾਸ ਸਾਹਮਣੇ ਆਇਆ। ਭਾਈ ਤਰਲੋਕਾ ਜੀ ਤੇ ਭਾਈ ਰਾਮਾ ਜੀ ਦਾ ਇਤਿਹਾਸ, ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਜੋ ਸਿੰਘ ਸ਼ਹੀਦ ਹੋਏ ਸਨ, ਉਹਨਾਂ ਦੇ ਸੰਸਕਾਰ ਕੀਤੇ ਗੁਰੂ ਪਿਆਰੇ ਸਾਧ ਸੰਗਤ ਜੀਓ। ਫਿਰ ਉਹਨਾਂ ਦੇ ਨਾਮ ਨਾਲ ਜਿਹੜਾ ਅੱਜ ਇਤਿਹਾਸ ਦੇ ਵਿੱਚ ਬੜੇ ਸਤਿਕਾਰ ਦੇ ਨਾਮ ਦੇ ਨਾਲ ਲਿਆ ਜਾਂਦਾ ਹੈ। ਤੇ ਉੱਥੇ ਹੀ ਜਿਨ੍ਹਾਂ ਨੇ ਉਸ ਸਮੇਂ ਪਾਪ ਕਮਾਇਆ, ਉਹਨਾਂ ਨੂੰ ਅੱਜ ਤੱਕ ਅਸੀਂ ਪਾਪੀ ਕਹਿ ਰਹੇ ਹਾਂ।
ਤੇ ਗੁਰੂ ਪਿਆਰੇ ਸਾਧ ਸੰਗਤ ਜੀਓ, ਵਜ਼ੀਰ ਖਾਨ ਕਹਿੰਦਾ ਹੈ ਸ਼ੇਰ ਮੁਹੰਮਦ ਖਾਨ ਨੂੰ, ਕਹਿਣ ਲੱਗਾ ਤੇਰੇ ਕੋਲ ਬਹੁਤ ਵੱਡਾ ਹੁਣ ਜਿਹੜਾ ਮੌਕਾ ਹੈ, ਤੂੰ ਇਸ ਮੌਕੇ ਦਾ ਫਾਇਦਾ ਚੁੱਕ, ਤੂੰ ਇਹ ਕਰ ਕਿ ਇਹਨਾਂ ਨੂੰ ਬੱਚਿਆਂ ਨੂੰ ਸ਼ਹੀਦ ਕਰ ਦੇ, ਆਪਣੇ ਭਰਾ ਦਾ ਬਦਲਾ ਲੈ, ਆਪਣੇ ਭਤੀਜਿਆਂ ਦਾ ਬਦਲਾ ਲੈ, ਮਾਰ ਮੁਕਾ ਇਹਨਾਂ ਨੂੰ। ਤੇਰੇ ਕੋਲ ਗੁਰੂ ਗੋਬਿੰਦ ਤੋਂ ਬਦਲਾ ਲੈਣ ਦਾ ਸਭ ਤੋਂ ਵੱਡਾ ਹੁਣ ਮੌਕਾ ਹੈ, ਤੂੰ ਇਹਨੂੰ ਹੱਥ ਨਾ ਹੱਥ ਤੋਂ ਜਾਣ ਨਾ ਦੇਈਂ। ਤਾਂ ਤੇ ਗੁਰੂ ਪਿਆਰੇ ਸਾਧ ਸੰਗਤ ਜੀਓ, ਉਹ ਅਣਖ ਵਾਲਾ ਸੀ, ਸ਼ੇਰ ਮੁਹੰਮਦ ਖਾਨ ਅਣਖ ਵਾਲਾ ਸੀ। ਉਹ ਕਹਿਣ ਲੱਗਾ ਕਿ ਮੇਰੇ ਵਿੱਚ ਇੰਨੀ ਤਾਕਤ ਹੈ, ਮੇਰੇ ਵਿੱਚ ਇੰਨੀ ਜ਼ਰੂਰਤ ਹੈ ਕਿ ਮੈਂ ਜੰਗ ਦੇ ਮੈਦਾਨ ਦੇ ਵਿੱਚ ਇਹਨਾਂ ਦੇ ਪਿਤਾ ਦਾ ਮੁਕਾਬਲਾ ਕਰਾਂਗਾ। ਜੰਗ ਦੇ ਮੈਦਾਨ ਦੇ ਵਿੱਚ ਮੈਨੂੰ ਮੌਤ ਆ ਗਈ ਜਦ ਵੀ ਮੈਨੂੰ ਕੋਈ ਏਡੀ ਵੱਡੀ ਗੱਲ ਨਹੀਂ, ਪਰ ਮੈਂ ਬਦਲਾ ਲਵਾਂਗਾ, ਜੰਗ ਦੇ ਮੈਦਾਨ ਦੇ ਵਿੱਚ ਲਵਾਂਗਾ। ਇਹ ਤਾਂ ਅਜੇ ਬੱਚੇ ਨੇ, ਇਹਨਾਂ ਦੇ ਅਜੇ ਦੁੱਧ ਦੇ ਦੰਦ ਨੇ, ਮੈਂ ਇਹਨਾਂ ਤੋਂ ਆਪਣਾ ਬਦਲਾ ਨਹੀਂ ਲੈਂਦਾ। ਉਸ ਸਮੇਂ ਗੁਰੂ ਪਿਆਰੇ ਸਾਧ ਸੰਗਤ ਜੀਓ, ਸ਼ੇਰ ਮੁਹੰਮਦ ਖਾਨ ਨੇ ਹਾਂ ਦਾ ਨਾਰਾ ਮਾਰਿਆ। ਅੱਜ ਵੀ ਉਹਨਾਂ ਦੇ ਜਿਹੜੇ ਵੰਸ਼ਕ ਨੇ ਧੰਨ ਧੰਨ ਫਤਿਹਗੜ੍ਹ ਸਾਹਿਬ ਦੀ ਧਰਤੀ ਉੱਤੇ ਆ ਕੇ ਲੰਗਰ ਲਾਉਂਦੇ ਨੇ, ਸੰਗਤਾਂ ਨੂੰ ਛਕਾਉਂਦੇ ਨੇ ਤੇ ਉਹਨਾਂ ਨੂੰ ਹਮੇਸ਼ਾ ਸਿੱਖ ਕੌਮ ਹੈ ਨਵਾਜ਼ਦੀ ਹੈ, ਪਿਆਰ ਦੇ ਨਾਲ ਸਤਿਕਾਰ ਕਰਦੀ ਹੈ। ਉੱਥੇ ਹੀ ਜਿਸ ਦਾ ਨਾਮ ਸੁੱਚਾ ਨੰਦ ਹੈ, ਗੁਰੂ ਪਿਆਰੇ ਸਾਧ ਸੰਗਤ ਜੀਓ, ਸਿੱਖ ਕੌਮ ਉਸ ਨੂੰ ਹਮੇਸ਼ਾ ਹੀ ਝੂਠਾ ਆਨੰਦ ਕਹਿ ਕੇ ਪੁਕਾਰੇਗੀ, ਕਿਉਂਕਿ ਉਹ ਚਾਪਲੂਸ ਲੋਕ ਸਨ। ਚਾਪਲੂਸ ਸੀ ਜਿਹੜਾ ਸ਼ੇਰ ਮੁਹੰਮਦ ਖਾਨ ਹੈ, ਉਸ ਦੇ ਵਿੱਚ ਇੰਨੀ ਜ਼ਰੂਰਤ ਹੈ, ਉਹ ਇੰਨਾ ਉਹਦੇ ਕੋਲ ਆਪਣਾ ਰਾਜ ਭਾਗ ਹੈ, ਜ਼ਮੀਨ ਜਾਇਦਾਦ ਹੈ। ਉੱਥੇ ਹੀ ਗੁਰੂ ਪਿਆਰੇ ਸਾਧ ਸੰਗਤ ਜੀ ਜਿਹੜਾ ਸੁੱਚਾ ਆਨੰਦ ਹੈ, ਚਾਪਲੂਸ ਹੈ ਕਿ ਮੈਂ ਜੇ ਇਹਨਾਂ ਨੂੰ ਉਕਸਾਵਾਂਗਾ, ਬੱਚਿਆਂ ਨੂੰ ਸ਼ਹੀਦ ਕਰਾਵਾਂਗਾ, ਵਜ਼ੀਰ ਖਾਨ ਮੈਨੂੰ ਇਨਾਮ ਦੇਵੇਗਾ। ਚਾਪਲੂਸ ਜਿਹੜੇ ਲੋਕ ਨੇ ਗੁਰੂ ਪਿਆਰੇ ਸਾਧ ਸੰਗਤ ਜੀ, ਉਹ ਕਿਸੇ ਦੇ ਨਹੀਂ ਬਣਦੇ, ਨਾ ਉਹ ਆਪਣਿਆਂ ਦੇ ਬਣਦੇ ਨੇ, ਨਾ ਬੇਗਾਨਿਆਂ ਦੇ ਬਣਦੇ ਨੇ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਗੁਰੂ ਪਿਆਰੇ ਸਾਧ ਸੰਗਤ ਜੀਓ ਉਸੇ ਹੀ ਕਚਹਿਰੀ ਜਿੱਥੇ ਕਚਹਿਰੀ ਲੱਗਦੀ ਸੀ, ਜਦੋਂ ਹਮਲਾ ਕੀਤਾ ਗਿਆ ਸਰਹੰਦ ਦੀ ਧਰਤੀ ਤੇ, ਫਿਰ ਉਸੇ ਹੀ ਸਥਾਨ ਦੇ ਉੱਤੇ ਉਸ ਨੂੰ ਪਾਰ ਬੁਲਾਇਆ, ਉੱਥੇ ਹੀ ਉਸ ਦਾ ਸੌਦਾ ਲਾਇਆ ਸੀ ਤੇ ਮਾਫੀ ਮੰਗਵਾਈ ਸੀ। ਤੇ ਗੁਰੂ ਪਿਆਰੇ ਸਾਧ ਸੰਗਤ ਜੀਓ, ਸਾਹਿਬਜ਼ਾਦਿਆਂ ਨੂੰ ਅੱਜ ਫੇਰ ਕਚਹਿਰੀ ਦੇ ਵਿੱਚ ਤਸੀਹੇ ਦਿੱਤੇ ਗਏ, ਸਮਝਾਇਆ ਬੁਝਾਇਆ ਗਿਆ। ਸ਼ੇਰ ਮੁਹੰਮਦ ਖਾਨ ਨੂੰ ਵੀ ਬੁਲਾਇਆ ਗਿਆ ਕਿ ਸ਼ਾਇਦ ਇਹ ਮੰਨ ਜਾਏ। ਫਿਰ ਜਦੋਂ ਨਾ ਮੰਨੇ ਗੁਰੂ ਪਿਆਰੇ ਸਾਧ ਸੰਗਤ ਜੀਓ, ਵਜ਼ੀਰ ਖਾਨ ਨੇ ਕਿਹਾ ਕਿ ਕਾਜੀ ਫਤਵਾ ਜਾਰੀ ਕਰੋ। ਕਾਜੀ ਵੀ ਇੱਕ ਵਾਰੀ ਰੁਕ ਗਿਆ, ਹਟ ਗਿਆ ਪਿੱਛੇ, ਕਹਿਣ ਲੱਗਾ ਕੋਈ ਅਜਿਹਾ ਸਰਾਂ ਦਾ ਜਿਹੜਾ ਰੂਲ ਹੈ, ਨਿਯਮ ਹੈ, ਉਹ ਬੱਚਿਆਂ ਨੂੰ ਕਿਤੇ ਵੀ ਸਜ਼ਾ ਦੇਣ ਵਾਲਾ ਨਹੀਂ। ਕਹਿਣ ਲੱਗਾ ਵਜ਼ੀਰ ਖਾਨ ਕਹਿਣ ਲੱਗਾ ਫਿਰ ਤੈਨੂੰ ਤਾਂ ਸਜ਼ਾ ਹੋ ਸਕਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਉਸ ਸਮੇਂ ਕਾਜ਼ੀ ਨੇ ਡਰ ਕੇ ਵਜ਼ੀਰ ਖਾਨ ਤੋਂ ਫਿਰ ਫਤਵਾ ਜਾਰੀ ਕੀਤਾ ਕਿ ਬੱਚਿਆਂ ਨੂੰ, ਇਹ ਗੁਰੂ ਦੇ ਬਾਗੀ ਬੱਚੇ ਨੇ, ਇਹ ਮੁਗਲ ਦੇ ਮੁਗਲ ਸਲਤਨਤ ਦੇ ਵਜ਼ੀਰ ਖਾਨ ਤੋਂ ਇਹ ਬਾਗੀ ਨੇ, ਮੁਗਲ ਸਰਕਾਰ ਦੇ ਅਧੀਨ ਨਹੀਂ ਹਨ, ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਜਾਵੇ, ਮਾਰ ਦਿੱਤਾ ਜਾਵੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਫਿਰ ਬੱਚਿਆਂ ਨੂੰ ਮਾਤਾ ਗੁਜਰ ਕੌਰ ਦੇ ਕੋਲ ਭੇਜ ਦਿੱਤਾ ਗਿਆ। ਪੇਸ਼ੀ ਸਮਾਪਤ ਹੋਈ ਹੈ। ਅਗਲੇ ਦਿਨ ਜੋ ਕੱਲ੍ਹ ਅਠਾਈ ਤਰੀਕ ਚੜ੍ਹਨੀ ਹੈ, ਚੌਦਾਂ ਪੋਹ ਚੜ੍ਹਨੀ ਹੈ, ਗੁਰੂ ਪਿਆਰੀ ਸਾਧ ਸੰਗਤ ਜੀਓ, ਗਿਆਰਾਂ, ਬਾਰਾਂ, ਤੇਰਾਂ ਤੇ ਚੌਦਾਂ, ਗਿਆਰਾਂ ਪੋਹ ਨੂੰ ਸਰਹੰਦ ਦੀ ਧਰਤੀ ਉੱਤੇ ਆਉਂਦੇ ਨੇ ਸਾਹਿਬਜ਼ਾਦੇ। ਗਿਆਰਾਂ, ਬਾਰਾਂ, ਬਾਰਾਂ, ਤੇਰਾਂ ਪੋਹ ਦੀ ਪੇਸ਼ੀ ਹੁੰਦੀ ਹੈ ਤੇ ਚੌਦਾਂ ਤਰੀਕ ਚੌਦਾਂ ਪੋਹ ਨੂੰ ਗੁਰੂ ਪਿਆਰੇ ਸਾਧ ਸੰਗਤ ਜੀਓ ਦੋਵੇਂ ਸਾਹਿਬਜ਼ਾਦਿਆਂ ਨੂੰ ਕਿਸ ਤਰ੍ਹਾਂ ਤਸੀਹੇ ਦੇ ਕੇ ਸ਼ਹੀਦ ਕੀਤਾ ਜਾਂਦਾ ਹੈ। ਮਾਤਾ ਜੀ ਅੱਜ ਦੀ ਰਾਤ ਫਿਰ ਕਿਵੇਂ ਦੋਵੇਂ ਸਾਹਿਬਜ਼ਾਦਿਆਂ ਨੂੰ ਸਾਖੀਆਂ ਸੁਣਾਉਂਦੇ ਨੇ ਆਪਣੇ ਗੁਰਾਂ ਪੀਰਾਂ ਦੀ, ਕਿਵੇਂ ਬਾਣੀ ਦੇ ਨਾਲ ਜੋੜਦੇ ਨੇ, ਕਿਵੇਂ ਹੌਸਲਾ ਦਿੰਦੇ ਨੇ, ਇਹ ਵਿਚਾਰਾਂ ਅਸੀਂ ਆਉਣ ਵਾਲੇ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪ ਜੀ ਦੇ ਨਾਲ ਵਿਚਾਰਨ ਦੀ ਦਾਸ ਕੋਸ਼ਿਸ਼ ਕਰੇਗਾ। ਹੋਈਆਂ ਭੁੱਲਾਂ ਖਿਮਾ, ਸੰਗਤ ਤੇ ਗੁਰੂ ਬਖਸ਼ਣ ਯੋਗ ਹੈ। ਇਤਿਹਾਸ ਨੂੰ ਬੋ-, ਬੋਲਦਿਆਂ, ਇਤਿਹਾਸ ਸੁਣਾਉਂਦਿਆਂ, ਸੁਣਦਿਆਂ ਹੋਈਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਮਾਫ ਕਰ ਲੈਣੀਆਂ। ਗੁਰੂ ਪਿਆਰੇ ਸਾਧ ਸੰਗਤ ਜੀਓ, ਇਤਿਹਾਸ ਅੱਜ ਤੋਂ ਨਹੀਂ, ਕਾਫੀ ਦੇਰ ਤੋਂ ਇਹ ਸੁਣਾਇਆ ਜਾ ਰਿਹਾ ਹੈ, ਪਰ ਜਦੋਂ ਅੰਦਰ ਲਗਨ ਹੋਵੇ, ਜਦੋਂ ਅੰਦਰ ਪਿਆਰ ਹੋਵੇ, ਫਿਰ ਵਾਰ-ਵਾਰ ਉਹ ਚੀਜ਼ ਨੂੰ ਸੁਣਨ ਦਾ ਆਨੰਦ ਆਉਂਦਾ ਹੈ, ਵਾਰ-ਵਾਰ ਉਹ ਨਵੀਂ ਲੱਗਦੀ ਹੈ। ਜਿਵੇਂ ਕੋਈ ਗੀਤ ਹੈ ਅੱਜ ਦੇ ਸਮੇਂ ਦੇ ਵਿੱਚ, ਜਿਸ ਜਿਸ ਜਿਹੜਾ ਮਨੁੱਖ ਜੋ ਚੀਜ਼ ਸੁਣਦੇ, ਜੋ ਸੁਣਨਾ ਪਸੰਦ ਕਰਦਾ ਹੈ, ਜੇ ਕੋਈ ਉਹ ਬਾਹਰਲੀ ਤੌਰ ਤੇ ਕੋਈ ਗੀਤ ਸੁਣੇਗਾ, ਉਹ ਵਾਰ-ਵਾਰ ਉਸਨੂੰ ਸੁਣੀ ਜਾਵੇਗਾ, ਉਸਨੂੰ ਆਪਣੇ ਅੱਗੇ ਯਾਦ ਆਈ ਜਾਵੇਗੀ। ਇਸੇ ਤਰ੍ਹਾਂ ਕੋਈ ਇਸੇ ਪ੍ਰਕਾਰ ਦਾ ਭਜਨ ਹੈ, ਕੋਈ ਸ਼ਬਦ ਹੈ, ਵਾਰ-ਵਾਰ ਕੰਨਾਂ ਦੇ ਵਿੱਚ ਉਹ ਪੈ ਜਾਂਦਾ ਹੈ, ਵਾਰ-ਵਾਰ ਉਸਨੂੰ ਸੁਣਨ ਦਾ ਦਿਲ ਕਰਦਾ ਹੈ, ਵਾਰ-ਵਾਰ ਸੁਣਨ ਦਾ ਦਿਲ ਕਰਦਾ ਹੈ ਤੇ ਉਹ ਕਦੇ ਉਸ ਤੋਂ ਬੋਰ ਨਹੀਂ ਹੁੰਦਾ। ਤੇ ਇਸੇ ਤਰ੍ਹਾਂ ਹੀ ਗੁਰੂ ਪਿਆਰੇ ਸਾਧ ਸੰਗਤ ਜੀਓ, ਸਾਡਾ ਜਿਹੜਾ ਇਤਿਹਾਸ ਹੈ, ਇਹ ਜਦੋਂ ਅਸੀਂ ਪਿਆਰ ਦੇ ਨਾਲ ਇੱਕ ਤਬਦੀਲ ਦੇ ਨਾਲ ਸੁਣਾਂਗੇ ਜਾਂ ਸੁਣਦੇ ਹਾਂ, ਉਸ ਸਮੇਂ ਗੁਰੂ ਪਿਆਰੇ ਸਾਧ ਸੰਗਤ ਜੀਓ ਇਹ ਸਾਨੂੰ ਨਵਾਂ ਲੱਗਦਾ ਹੈ।
ਨਵੀਆਂ ਨਵੀਆਂ ਖੋਜਾਂ ਹੋ ਰਹੀਆਂ ਹਨ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਮਤ ਕਰਨ, ਸਾਨੂੰ ਬੋਲਣ ਦਾ ਤੇ ਆਪ ਜੀ ਨੂੰ ਸੁਣਨ ਦਾ ਸਤਿਗੁਰੂ ਜੀ ਬਲ ਉਦਮ ਬਖਸ਼ਿਸ਼ ਕਰਨ, ਤਾਂ ਕਿ ਜੋ ਸਾਡੇ ਸਿੰਘਾਂ ਸ਼ਹੀਦਾਂ ਨੇ ਪਾਏ ਹੋਏ ਪੂਰਨੇ ਨੇ, ਦਿੱਤੀਆਂ ਹੋਈਆਂ ਸਿੱਖਿਆਵਾਂ ਨੇ, ਉਹਨਾਂ ਦੇ ਮੁਤਾਬਕ ਸਾਡਾ ਜੀਵਨ ਹੋ ਜਾਵੇ। ਫਿਰ ਕੀ ਹੋਵੇਗਾ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਏਪੇ ਮਿਲੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਕਰਮੀ ਆਪੋ ਆਪਣੀ, ਕੇ ਨੇੜੇ ਕੇ ਜਿਨੀ ਨਾਮ ਧਿਆਇਆ, ਗਏ ਮਸ਼ਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। Waheguru ਜੀ ਕਾ ਖ਼ਾਲਸਾ, waheguru ਜੀ ਕੀ ਫ਼ਤਿਹ। ਤੂੰ ਠਾਕੁਰ ਤੂੰ।